ਫਿਰ ਹੁਣ ਇਹਨੂੰ ਕੀ ਕਰੀਏ? ਮਤਲਬ ਵਿੱਚ ਵਿੱਚ ਹੋ ਜਾਂਦਾ ਗਾ।
ਪੱਚੀ ਕੁ ਸੈਕਿੰਡ ਹੁੰਦਾ ਬਸ, ਪੱਚੀ।
ਗੱਲ ਤਾਂ ਘੁਮੱਤਰਿਆ ਪਿਆ ਹੈਗਾ।
ਇਹ ਕੁੱਤੇ ਨੇ ਡਾਲਰ ਡਰਾਤਾ, ਦੋ ਵਾਰੀ ਦੌਰਾ ਪੈ ਗਿਆ ਡਾਲਰ ਨੂੰ ਅੱਜ, ਕਪਤਾਨ ਨੂੰ।
ਹੁਣ ਦੋ ਵਾਰ ਹੋ ਗਿਆ।
ਕਪਤਾਨ ਰਾਤ ਨੂੰ ਹੁਣ ਪਤਾ ਨਹੀਂ ਕੀ ਇਹਦਾ ਬਣੂਗਾ।
ਦਵਾਈ ਤੁਹਾਡਾ ਹੈ ਘਰ ਕਿੱਥੇ ਆ?
ਉਹ ਡਾਈਟ ਖਾਣ ਲੱਗ ਗਿਆ ਹੁਣ, ਉਹਦੇ
ਮੈਡੀਸਨ ਹੀ ਦੇ ਦਿਓ ਫਿਰ, ਤੁਸੀਂ ਲੈ ਜਾਂਦੇ ਆ, ਲੋਕੇਸ਼ਨ ਭੇਜ ਦਿਓ ਤੁਸੀਂ।
ਖਾਣ ਲੱਗ ਗਿਆ ਡਾਈਟ।
ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਨੇ ਆ ਲਿਆ ਕੇ, ਤੁਸੀਂ ਮਾੜਾ ਜਿਹਾ ਦੇਖ।
ਮੈਂ ਕਿਹਾ ਸੀ ਵੀਡੀਓ ਬਣਾ ਲਓ ਕਿਵੇਂ ਕਰਦਾਗਾ, ਅੱਧੇ ਘੰਟੇ 'ਚ ਦੂਜੀ ਵਾਰੀ ਪੈ ਗਿਆ। ਕਪਤਾਨ
ਵੇਟ ਤਾਂ ਮੈਨੂੰ ਲੱਗਦਾ ਹੈ।
ਕਿੰਨੇ ਬਾਰਾਂ, ਕਪਤਾਨ ਨੂੰ ਪੈ ਗਿਆ ਦੋ ਵਾਰੀ ਦੌਰਾ ਪੈ ਗਿਆ ਕਪਤਾਨ ਨੂੰ। ਤੇ ਦੀ ਰੱਸੀ ਕਿੱਥੇ ਆ ਕਪਤਾਨ?
ਦਵਾਈ ਫਿਰ ਉਧਰ ਕੋ ਚੜਿਆ ਨਹੀਂ ਜਾਂਦਾ।
ਗਿਫਟ ਲੈਣ ਗਿਆ ਦਵਾਈ ਕਪਤਾਨ ਨੂੰ। ਸਟ੍ਰੈਸ ਹੋ ਗਿਆ, ਪਰਸੋਂ ਖੇਡ ਰਿਹਾ ਸੀ ਡਾਲਰ ਨਾਲ, ਡਾਲਰ ਨੇ ਉਹ ਕਰਤਾ ਇਹਨੂੰ ਡਰਾ ਤਾ ਪਰਸੋਂ ਸਟ੍ਰੈਸ 'ਚ ਦੋ ਵਾਰੀ ਦੌਰਾ ਪੈ ਚੁੱਕਿਆ ਇਹਨੂੰ, ਪੱਚੀ ਕੁ ਸਕਿੰਟ ਦਾ, ਛੱਬੀ ਸਕਿੰਟ ਦਾ।
ਆ ਇਦਾਂ ਸਟ੍ਰੈਸ ਲੱਗਦਾ ਇਹਨੇ ਏਦਾਂ ਹੁੰਦਾ ਸਟ੍ਰੈਸ, ਇਹ ਤਾਂ ਏਦਾਂ ਹੁੰਦਾ।
ਹੁਣ ਦਵਾਈ ਲੈਣ ਗਿਆ ਗਿਆ ਡਾਕਟਰ ਕੋਲੇ। ਕਾਕੂ ਪੈ ਜੋ।
ਮੈਂ ਚੱਕਦੀ ਇਹਨੂੰ, ਮਾੜਾ ਜਿਹਾ ਕਰਿਓ ਬੰਦ।
ਹੁੰਦੀ ਗੀ ਇਹ।
ਓਕੇ।
ਇਹ ਇੱਕ ਹੀ ਮੈਡੀਕਲ ਤੋਂ ਮਿਲਦੀ ਹੈ, ਮਾਲ ਰੋਡ ਤੋਂ ਵੀ ਸਿਫਾਰਿਸ਼ ਨਾਲ ਲੈਣੀ ਪੈਂਦੀ ਆ।
ਓਕੇ।
ਤੇ ਉਹ ਸੀਗੀ ਇਸੇ ਸਾਲ ਦੀ ਐਕਸਪਾਇਰੀ।
ਓਕੇ।
ਤੇ ਜੇ ਮਤਲਬ ਕੀਰਾ ਹੁਣ ਉਹਦੇ ਕੋਲੇ ਵੀ ਜੇ ਸੌਂਦਾ, ਉਹਨੂੰ ਬੁਲਾਇਓ ਨਾ, ਤੇ ਜਿੱਥੇ ਵੀ ਜਮਾਂ ਆਵਾਜ਼ ਨਹੀਂ ਆਉਂਦੀ ਉਸ ਰੂਮ 'ਚ ਉਹਨੂੰ ਸਵਾ ਦਿਓ।
ਓਕੇ।
ਠੀਕ ਹੈ, ਜ਼ਰੂਰਤ ਪੈਣੀ ਨਹੀਂ। ਜੇ ਐ ਜਮਾਂ ਐਮਰਜੈਂਸੀ ਪੈਂਦੀ ਹੋਈ ਤਾਂ ਫੇਰ ਤਾਂ ਦੇ ਲਿਓ, ਨਹੀਂ ਤਾਂ ਨਾ ਦਿਓ।
ਹੂੰ ਹੂੰ
ਸਵੇਰੇ ਤੁਹਾਨੂੰ ਮੈਂ ਇਹਦਾ ਨਵੀਂ ਸ਼ੀਸ਼ੀ ਦਾ ਅਰੇਂਜਮੈਂਟ ਕਰਾ ਦੂੰਗਾ।
ਠੀਕ ਹੈ, ਵੈਸੇ ਤਾਂ ਹੁਣ ਸੌਂ ਹੀ ਜਾਂਦਾ ਹੈ।
ਬਾ ਹੁਣ ਸੌ ਲੈਣ ਦਿਓ ਫਿਰ,
ਸੌਂ ਹੀ ਗਿਆ ਸੀ, ਆਪਾਂ ਛੇੜਤਾ ਇਹਨੂੰ।
ਬੁਲਾਇਓ ਨਾ।
ਫਿਰ ਤੁਸੀਂ ਸਵੇਰੇ ਮਤਲਬ ਕਰ ਦਿਓ, ਉਹ ਅਰੇਂਜ ਕਰਵਾ ਦਿਓ।
ਹਾਂ, ਸਵੇਰੇ ਨੂੰ ਸਾਰਾ ਜਿਹੜੀ ਇਹਦੀ ਚੈੱਕਅਪ ਦੇਖ ਕੇ ਨਾ, ਚੈੱਕ ਕਰਕੇ ਜਿਹੜੀ ਹੋਈ ਮੈਡੀਸਨ ਦੇ ਦਿਆਂ।
ਓਕੇ ਓਕੇ, ਠੀਕ ਹੈ।
ਠੀਕ।
ਆ ਜਾ। ਡੇਢ ਵੱਜ ਗਏ ਨੇ, ਇੱਕ ਵਾਰੀ ਫੇਰ ਹੋ ਗਿਆ ਦੁਬਾਰੇ।
ਉਹਨੂੰ ਭੁੱਖ ਲੱਗੀ ਹੈ ਮੈਨੂੰ ਲੱਗਦਾ।
ਜੀ ਰਾਧੇ ਰਾਧੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਤੇ ਜੀ। ਮੈਂ ਤੁਹਾਨੂੰ ਦੱਸਦਾ ਕਿ ਰਾਤ ਕਪਤਾਨ ਨੂੰ ਤਿੰਨ ਦੌਰੇ ਪਏ, ਇੱਕ ਸਾਢੇ ਗਿਆਰਾਂ ਵਜੇ, ਇੱਕ ਬਾਰਾਂ ਵਜੇ ਔਰ ਇੱਕ ਜਦੋਂ ਸਾਰੇ ਸੁੱਤੇ ਪਏ ਸੀ ਡੇਢ ਵਜੇ ਬੈੱਡ ਥੱਲੇ ਡਿੱਗ ਪਿਆ। ਹੁਣ ਉਰਵਸ਼ੀ ਤੇ ਗਿਫਟ ਉਹਨੂੰ ਦਵਾਈ ਦਵਾਉਣ ਗਏ ਆ ਗਰੋਵਰ ਡਾਕਟਰ, ਬਠਿੰਡੇ ਦੇ ਵਿੱਚ ਬਹੁਤ ਮਸ਼ਹੂਰ ਨੇ। ਉਹਨਾਂ ਨੂੰ ਉਹਦਾ ਹੁਣ ਖੂਨ ਟੈਸਟ ਹੋਇਆ ਔਰ ਉਹਨੂੰ ਫੀਵਰ ਸੀਗਾ ਥੋੜ੍ਹਾ ਜਿਹਾ, ਅਤੇ ਹੁਣ ਦੇਖਦੇ ਹਾਂ ਕਿ ਉਹਨੂੰ ਦੌਰੇ ਕਿਉਂ ਪਏ। ਮੇਰੇ ਖਿਆਲ ਦੇ ਵਿੱਚ ਪਰਸੋਂ ਗਿਫਟ ਡਾਲਰ ਨਾਲ ਖੇਡਦਾ ਸੀ, ਡਾਲਰ ਨੇ ਧੌਣ ਦੱਬਤੀ ਸੀ ਅਤੇ ਉਹ ਡਰ ਗਿਆ ਸੀ, ਸਾਹ ਚੜ੍ਹ ਗਿਆ ਸੀ, ਗਮਲਿਆਂ ਦੇ ਪਿੱਛੇ ਲੁੱਕ ਗਿਆ ਸੀ ਜਾ ਕੇ। ਸ਼ਾਇਦ ਉੱਦਣ ਦਾ ਸਟਰੈਸ ਆ ਉਹਨੂੰ ਮੈਨੂੰ ਲੱਗਦਾ। ਕੁਛ ਮੈਂ ਬਾਹਰ ਜਦੋਂ ਆਈ ਹਾਂ ਵਰਿੰਦਾਵਨ ਤੋਂ, ਮੈਂ ਉਹਨੂੰ ਘੁਮਾ ਨਹੀਂ ਸਕੀ ਕਿਤੇ, ਅਤੇ ਇਸ ਕਰਕੇ ਸਟਰੈਸ ਆ ਉਹਨੂੰ। ਬਾਹਰ ਜਾਣਾ ਬਹੁਤ ਪਸੰਦ ਆ, ਬਾਹਰ ਖੇਡਣਾ ਬਹੁਤ ਪਸੰਦ ਆ ਉਹਨੂੰ। ਸਕੂਟਰੀ ਮੂਹਰੇ ਬਹਿ ਕੇ ਜਾਣਾ, ਕਾਰ ਦੇ ਵਿੱਚ ਬਹਿ ਕੇ ਜਾਣਾ ਬੜਾ ਪਸੰਦ ਆ ਉਹਨੂੰ। ਸ਼ਾਇਦ ਉਹ ਵੀ ਸਟਰੈਸ ਲੈ ਗਿਆ ਕਿ ਇੱਕ ਮਹੀਨੇ ਤੋਂ ਅਸੀਂ ਉਹਨੂੰ ਕਿਤੇ ਵੀ ਨਹੀਂ ਲੈ ਕੇ ਗਏ।
ਤੇ ਸ਼ਾਇਦ ਉਹ ਸਟਰੈਸ ਵੀ ਹੋ ਸਕਦਾ ਉਹਨੂੰ। ਤੇ ਹੁਣ ਦੇਖਦੇ ਹਾਂ ਕਿ ਉਹਦੇ ਉਹਦੇ ਮਤਲਬ ਕਿ ਖੂਨ ਦੇ ਵਿੱਚ ਕੀ ਕਮੀ ਆ, ਕੀ ਪ੍ਰੋਬਲਮ ਆ। ਔਰ ਬਿਲਕੁਲ ਵੀਕਨੈਸ ਆ, ਬੈੱਡ 'ਤੇ ਛਾਲ ਮਾਰ ਕੇ ਵੀ ਨਹੀਂ ਚੜ੍ਹ ਸਕਦਾ। ਦੋ ਦਿਨ ਦੇ ਅੰਦਰ ਹੀ ਹੋਇਆ ਇੱਦਾਂ। ਤੇ ਹੁਣ ਪਤਾ ਨਹੀਂ, ਦੇਖਦੇ ਹਾਂ। ਤੇ ਗਏ ਹੋਇਆ ਗਿਫਟੀ ਤੇ ਉਰਵਸ਼ੀ ਉਹਦਾ ਖੂਨ ਟੈਸਟ ਕਰਾਉਣ ਔਰ ਉਹਨੂੰ ਠੀਕ ਕਰਨ ਦੇ ਲਈ ਡਾਕਟਰ ਗਰੋਵਰ ਕੋਲੇ, ਤੇ ਆਉਂਦੇ ਆ ਤੇ ਫਿਰ ਤੁਹਾਨੂੰ ਦੱਸਦੇ। ਰਾਤੀ ਸਾਢੇ ਬਾਰਾਂ ਵਜੇ ਤੱਕ ਗਿਫਟੀ ਲੈ ਕੇ ਆਇਆ ਦਵਾਈ ਉਹਦੀ ਦੌਰੇ ਦੀ, ਕਿਉਂਕਿ ਸਾਡੇ ਇੱਥੇ ਇੱਕ ਹੋਰ ਡਾਕਟਰ ਸਾਨੂੰ ਜਾਣ ਪਛਾਣ ਆ, ਪਰ ਉਹਨੇ ਕਿਹਾ ਸੀ ਜੇ ਦੁਬਾਰੇ ਪਿਆ ਤਾਂ ਫੇਰ ਦੇ ਦਿਓ। ਪਿਆ ਉਹਨੂੰ ਡੇਢ ਵਜੇ ਦਿੱਤੀ ਉਹਨੂੰ ਦਵਾਈ ਤੇ ਉਹਨੂੰ ਦੁਬਾਰੇ ਡਾਕਟਰ ਕੋਲ ਲੈ ਕੇ ਗਏ ਆ। ਤੇ ਸੋ ਮਿਲਦੇ ਆ ਜੀ, ਆਉਂਦੇ ਆ, ਦੇਖਦੇ ਆ ਕੀ ਕਹਿੰਦੇ ਨੇ। ਤੇ ਆਉਂਦੇ ਨੂੰ ਮੈਂ ਆਟਾ ਗੁੰਨਤਾ, ਭਾਂਡੇ ਮਾਂਜਤੇ, ਡਸਟਿੰਗ ਕਰਤੀ। ਸਵੇਰੇ ਕਪਤਾਨ ਬਿਮਾਰ ਸੀ ਤੇ ਉਹਨੇ ਵਾਸ਼ਰੂਮ ਦੇ ਵਿੱਚ ਦੋ ਵਾਰੀ ਪੋਟੀ ਕੀਤੀ ਸੀ, ਕਿਉਂਕਿ ਉਹ ਹਮੇਸ਼ਾ ਪੋਟੀ ਵਾਸ਼ਰੂਮ ਦੇ ਵਿੱਚ ਹੀ ਜਾ ਕੇ ਕਰਦਾ ਗਾ। ਤੇ ਉਹਨੂੰ ਵਾਸ਼ਰੂਮ ਦੇ ਵਿੱਚ ਪੋਟੀ ਚੱਕੀ ਮੈਂ ਜਾ ਕੇ, ਤੇ ਕਦੇ ਵੀ ਬਾਹਰ ਨਹੀਂ ਕਰੂਗਾ ਉਹ ਵਾਸ਼ਰੂਮ, ਬਾਥਰੂਮ ਵਗੈਰਾ ਇੱਧਰ ਉੱਧਰ ਕਰ ਦਿੰਦਾ ਗਾ। ਉਹ ਸਾਰਾ ਗੰਦੇ ਪੋਚੇ ਨਾਲ ਸਾਰਾ ਮੈਂ ਚੱਕਿਆ ਉੱਤੋਂ ਉੱਤੋਂ ਇੱਕ ਵਾਰੀ। ਹੁਣ ਰਹਿ ਇਕੱਲਾ ਝਾੜੂ ਪੋਚਾ। ਬਿਊਟੀ ਨੂੰ ਅੱਜ ਮੈਂ ਨਾਸ਼ਤਾ ਬਣਾ ਕੇ ਦਿੱਤਾ, ਸੋ ਆਪਾਂ ਪੁੱਛਦੇ ਹਾਂ ਕਿਵੇਂ ਨਾਸ਼ਤਾ ਬਣਿਆ। ਦਾ ਫੋਨ ਆਇਆ ਕਿ ਕਪਤਾਨ ਦੇ ਸੈੱਲ ਘਟੇ ਹੋਏ ਨੇ, ਪੱਚੀ ਹਜ਼ਾਰ ਹੀ ਰਹਿ ਗਏ, ਲੱਖ ਹੁੰਦੇ ਨੇ। ਤੇ ਉਹ ਕਹਿੰਦੇ ਪਾਣੀ ਵੀ ਘੱਟ ਪੀਂਦਾ ਤੇ ਸੈੱਲ ਤਾਂ ਬਹੁਤ, ਤਾਂਹੀਓ ਤੇ ਇਸ ਤਰ੍ਹਾਂ ਉਹਨੂੰ ਦੌਰੇ ਪੈ ਰਹੇ ਸੀ, ਮਤਲਬ ਕਮੀ ਸੀਗੀ ਸਰੀਰ ਦੇ ਵਿੱਚ। ਤੇ ਹੁਣ ਆ ਰਿਹਾ, ਉਹਦੀ ਬੋਟਲ ਲੱਗੀ ਆ, ਤਿੰਨ ਚਾਰ ਇੰਜੈਕਸ਼ਨ ਵਿੱਚ ਪਾ ਕੇ ਲਾਇਆ। ਤੇ ਕਹਿੰਦੀ ਮੰਮੀ ਅਸੀਂ ਆਈ ਜਾਂਦੇ ਹੈਗੇ। ਤੇ ਉਹਨੂੰ ਵੱਡੀ ਬੋਤਲ ਲਾਈ ਸੀਗੀ ਉਹਦੇ ਤੇ ਪਝੱਤਰ ਹਜ਼ਾਰ ਘਟਨੇ ਸੈੱਲ ਬਹੁਤ ਵੱਡੀ ਗੱਲ ਹੈਗੀ। ਤੇ ਤਾਂਹੀਓ ਤਾਂ ਫਿਰ ਦੌਰੇ ਤਿੰਨ ਵਾਰੀ ਪੈ ਗਏ ਰਾਤ ਦੇ ਉਹਨੂੰ। ਸੋ ਦੇਖਦੇ ਹਾਂ ਹੁਣ ਉਹਨੂੰ ਮੈਂ ਪਿਆਰ ਨਾਲ ਰੱਖਦੀ ਹਾਂ, ਇੱਥੇ ਬਿਠਾਉਂਦੀ ਹਾਂ, ਕੋਲ ਹੀ ਪਾਉਂਗੀ ਉਹਨੂੰ ਆਪਦੇ ਮੈਂ।
ਕੱਪੂ, ਓਏ ਕੱਪੂ, ਹਿਲਾ ਕੇ ਦੇਖ ਇਹਨੂੰ।
ਹੈਗਾ।
ਇਹਦਾ ਹੈ ਵੀ ਮਾੜਾ ਜਿਹਾ ਇਹ।
ਕਪਤਾਨ ਪੀਂਦਾ ਪਾਣੀ ਘੱਟ।
ਕੀ?
ਇਹਦਾ ਬਲੱਡ ਟੈਸਟ ਲਿੱਤਾ, ਇਹਦਾ ਬਲੱਡ ਹੀ ਨਹੀਂ ਆ ਰਿਹਾ ਸੀ ਕਿਉਂਕਿ ਇਹ ਪਾਣੀ ਬਹੁਤ ਜ਼ਿਆਦਾ ਘੱਟ ਪੀਂਦਾ।
ਤੇ ਬਲੱਡ ਗਾੜਾ।
ਬਹੁਤ ਜ਼ਿਆਦਾ ਗਾੜਾ ਹੈ।
ਬਲੋਟ।
ਉਹ ਲੈਣੀ ਪੈਂਦੀ ਹੈ ਜੀ।
ਉਹ ਵੀ ਦੇ ਹੀ ਰਹੇ ਹੋ ਤੁਸੀਂ, ਕਿਉਂਕਿ ਇਹਦਾ ਪਤਾ ਨਹੀਂ ਹੁੰਦਾ ਇਹਨੂੰ ਕਿਹੜੇ ਵੇਲੇ ਪੈ ਜਾਵੇ।
ਗਾੜੀ ਮਿਲ।
ਹਾਂ, ਗੋਲੀ ਦੇ ਦਿਓ।
ਹੋਇਆ ਹੋਣਾ।
ਕਪਤਾਨ ਦੇ ਸੈੱਲ ਬਹੁਤ ਜ਼ਿਆਦਾ ਘੱਟ ਗਏ ਆ, ਚੌਵੀ ਹਜ਼ਾਰ ਹੀ ਰਹਿ ਗਏ ਆ। ਉਹ ਕਹਿੰਦੇ ਲੱਖ ਜਾਂ ਡੇਢ ਲੱਖ ਹੋਣੇ ਚਾਹੀਦੇ ਆ। ਤੇ ਹੁਣ ਇੰਜੈਕਸ਼ਨ ਲਵਾ ਕੇ, ਡਰਿਪ ਲਵਾ ਕੇ ਇਹਨੂੰ ਛੱਡਿਆ। ਉਹ ਕਹਿੰਦੇ ਕੱਚੇ 'ਚ ਛੱਡੋ, ਥੋੜਾ ਭੱਜੇ, ਬਾਹਰ ਨਾ ਨਿਕਲ, ਉਹ ਗੋਹੇ ਤੇ ਚੜ ਗਈ। ਹਾਂ ਕਪਤਾਨ, ਕੀ ਹੋਇਆ?
ਜੇ ਜ਼ਿਆਦਾ ਆਇਆ ਹੋਊਗਾ, ਇੱਥੇ ਹੀ ਕਰ ਲਊ।
ਕਾਕੂ। ਕਾਕੂ।
ਹੁਣ ਸਾਡਾ ਸੈੱਲ ਘਟ ਗਏ ਕਪਤਾਨ ਦੇ। ਕਿੰਨੇ ਘਟ ਗਏ ਸੈੱਲ? ਆਦੇ ਸਾਹ ਸਾਹ ਇਹਦੇ ਅੱਡ ਸੈੱਲ ਘਟੇ ਰਹਿੰਦੇ ਹੈਗੇ।
ਚੌਵੀ ਹਜ਼ਾਰ ਚੌਵੀ ਹਜ਼ਾਰ।
ਲਿਆ ਫੜਾ ਉਰੇ। ਇਸ ਕਹਿੰਦਾ ਸੈੱਲ ਘਟ ਗਏ।
ਡੇਢ ਲੱਖ ਹੋਣੇ ਚਾਹੀਦੇ।
ਆ ਜਾ ਮੇਰਾ ਬੱਚਾ, ਮੇਰੇ ਕੋ ਤਾਂ ਆਉਂਦਾ ਹੀ ਨਹੀਂ ਐਡਾ ਖਰਾਬ।
ਇਹ ਹੈ ਸੈਲ
ਉਹ ਲੈਣੀ ਪੈਂਦੀ ਹੈ ਜੀ।
ਉਹ ਵੀ ਦੇ ਹੀ ਰਹੇ ਹੋ ਤੁਸੀਂ, ਕਿਉਂਕਿ ਇਹਦਾ ਪਤਾ ਨਹੀਂ ਹੁੰਦਾ ਇਹਨੂੰ ਕਿਹੜੇ ਵੇਲੇ ਪੈ ਜਾਏ।
ਗਾੜੀ ਮਿਲ।
ਹਾਂ, ਗੋਲੀ ਦੇ ਦਿਓ।
ਹਾਂ, ਆ ਵੇਖ ਲਓ ਇਹਦੇ ਪੁੱਠੇ ਕੰਮ ਦੀ ਕੁੜੀ ਦੇ।
ਐਂ ਕਰਕੇ ਹਨਾ,
ਗੱਠ ਮਾਰ ਲਓ।
ਐਂ ਕਰਕੇ ਸੌ ਜਾਣਾ ਤੇ ਸਵੇਰੇ ਉੱਠਾਂਗੇ, ਪੂਰੇ ਕਰਲੀ ਵਾਲ ਹੋਏ।
ਹਾਂ, ਫੇਰ ਸਵੇਰੇ ਤੇ ਜੇ ਨਾ ਹੋਏ, ਅੱਜ ਕੱਲ ਤਾਂ ਮਸ਼ੀਨਾਂ ਹੀ ਚੱਲੀਆਂ ਵੇ, ਗੁੱਤ ਕਰਨ ਵਾਲੀ ਮਸ਼ੀਨ ਆ ਗਈ।
ਮਸ਼ੀਨ ਤੋਂ ਬਿਨਾ ਨਾ ਇਹ।
ਬਿਊਟੀ, ਗੁੱਤ ਕਰਨ ਵਾਲੀ ਮਸ਼ੀਨ ਆ ਗਈ ਪਤਾ।
ਨਹੀਂ, ਤੁਸੀਂ ਫਿਲਮ ਵੇਖਣ ਤਿਆਰ ਸ਼ਿਆਰ ਹੋ ਕੇ ਚੱਲੋ, ਤੁਹਾਨੂੰ ਕਿਹਾ ਸੀ ਕੀਮ ਤੇ ਜਾਓ।